ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਪਿੰਡ ਕਾਂਜਲੇ ਦੇ ਨਗਰ ਵਿੱਚ jass madical clinic ਦੇ ਨਾਮ 'ਤੇ ਆਪਣਾ ਇੱਕ ਕਲੀਨਿਕ ਖੋਲ੍ਹਿਆ, ਜੋ ਚੌਵੀ ਘੰਟੇ ਓਪਨ ਰਹਿੰਦਾ। ਇੱਥੇ ਦੇਸੀ ਅਤੇ ਅੰਗਰੇਜ਼ੀ ਦਵਾਈਆਂ ਦਿੱਤੀਆਂ ਜਾਂਦੀਆਂ ਨੇ। ਹਰ ਇੱਕ ਬਿਮਾਰੀ ਦਾ ਇਲਾਜ ਕੀਤਾ ਜਾਂਦਾ ਹੈ। ਕਿਹੜੀਆਂ ਬਿਮਾਰੀਆਂ ਦੇ ਇਲਾਜ ਕੀਤੇ ਜਾਂਦੇ ਨੇ, ਉਹ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਚੁੱਕੇ ਹਾਂ। ਚੌਵੀ ਘੰਟੇ ਕਲੀਨਿਕ ਓਪਨ ਹੈ। ਕਿਸੇ ਨੂੰ ਵੀ ਕਿਸੇ ਵੀ ਟਾਈਮ ਐਮਰਜੈਂਸੀ ਦਵਾਈ ਦੀ ਲੋੜ ਹੈ, ਇਲਾਜ ਦੀ ਲੋੜ ਹੈ, ਸੋ ਆਪਾਂ ਸੇਵਾ ਦੇ ਵਿੱਚ ਹਾਜ਼ਰ ਖੜ੍ਹੇ ਹਾਂ। ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਆਪਣੇ ਇੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਾਂ ਇਸ YouTube channel ਦੇ ਉੱਤੇ ਆਪਣੀ ਸਿਹਤ ਦੇ ਪ੍ਰਤੀ ਜਾਗਰੂਕ ਕਰਨ ਦੀਆਂ ਵੀਡੀਓ ਆਪਾਂ ਪਾਇਆ ਕਰਨੀਆਂ ਨੇ ਜੀ, ਅਤੇ ਹਰ ਇੱਕ ਬਿਮਾਰੀ ਬਾਰੇ ਆਪਾਂ ਜਾਣਕਾਰੀ ਦਿਆ ਕਰਨੀ ਹੈ। ਔਰ ਜੋ ਵੀ ਆਪਾਂ ਨੂੰ ਪਰਮਾਤਮਾ ਆਪਾਂ ਨੂੰ ਹੱਥ ਜੱਸ ਦੇਵੇ, ਜੇ ਕੋਈ ਕਿਸੇ ਦਾ ਇਲਾਜ ਆਪਾਂ ਤੋਂ ਸਕਸੈਸਫੁਲ ਹੁੰਦਾ। ਬਾਕੀ ਹੁਣ ਤੱਕ ਆਪਾਂ ਨੂੰ ਤਿੰਨ ਛੇ ਮਹੀਨੇ ਆਪਣੇ ਛੇ ਮਹੀਨੇ ਹੋ ਚੁੱਕੇ ਨੇ ਆਪਣੇ ਇਸ ਨਗਰ ਦੇ ਵਿੱਚ ਆਇਆਂ ਨੂੰ, ਅਤੇ ਹੁਣ ਤੱਕ ਪਰਮਾਤਮਾ ਦੀ ਕਿਰਪਾ ਨਾਲ ਆਪਾਂ ਨੂੰ ਵਧੀਆ ਜਸ ਮਿਲ ਰਿਹਾ। ਸੋ ਧੰਨਵਾਦ ਹੈ ਪਰਮਾਤਮਾ ਦਾ, ਇਸ ਨਗਰ ਦਾ ਵੀ ਧੰਨਵਾਦ ਹੈ ਜੋ ਆਪਾਂ ਤੋਂ ਦਵਾਈ ਲੈ ਰਹੇ ਨੇ। ਸੋ ਹਲੇ ਤੱਕ ਜਿਹੜੇ ਮੇਰੇ ਵੀਰ ਭੈਣ ਭਰਾ ਇਸ ਸ਼ੋਪ ਦੇ ਉੱਤੇ ਹਲੇ ਵਿਜ਼ਿਟ ਨਹੀਂ ਕਰੇ, ਤਾਂ ਉਹ ਜ਼ਰੂਰ ਆਇਓ। ਦੂਜੇ ਨੰਬਰ 'ਤੇ ਆਪਣੇ ਜਿਹੜੇ ਇਲਾਜ ਆਪਾਂ ਕਰਦੇ ਹਾਂ, ਦਵਾਈਆਂ ਦੇ ਜਿਹੜੇ ਰੇਟ ਨੇ ਉਹ ਬਹੁਤ ਘੱਟ ਰੇਟ 'ਤੇ ਆਪਾਂ ਉੱਤੇ ਦਵਾਈ ਦਿੰਦੇ ਹਾਂ। ਸੋ ਜਿਹਨੇ ਵੀ ਆਪਣੇ ਤੋਂ ਦਵਾਈ ਲਈ ਹੋਊਗੀ, ਤੁਸੀਂ ਉਹਨਾਂ ਤੋਂ ਪਤਾ ਕਰਿਓ ਜ਼ਰੂਰ ਵੀ ਆਪਣੀ ਦਵਾਈ ਦੇ ਰੇਟ ਕਿਹੋ ਜਿਹੇ ਨੇ। ਅਤੇ ਬਾਕੀ ਇਲਾਜ ਹੈ ਜੋ ਆਪਾਂ ਬਹੁਤ ਸਮਝਦਾਰੀ ਦੇ ਨਾਲ ਕਰਦੇ ਹਾਂ। ਖਾਲੀ ਪੇਟ ਨਬਜ਼ ਚੈੱਕ ਕਰਕੇ ਆਪਾਂ ਹਰ ਇੱਕ ਬਿਮਾਰੀ ਦਾ ਇਲਾਜ ਕਰਦੇ ਹਾਂ। ਜਿਹੜੀਆਂ ਬਿਮਾਰੀਆਂ ਦਾ ਆਪਾਂ ਇਲਾਜ ਕਰਦੇ ਹਾਂ, ਉਹ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਦੇ ਚੁੱਕਿਆ ਗਾ, ਉੱਥੇ ਜਾ ਕੇ ਪੜ੍ਹ ਲੈਣਾ ਵੀਰ ਜੀ ਤੁਸੀਂ। ਅਤੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਆਪਾਂ ਹਰ ਇੱਕ ਬਿਮਾਰੀ ਬਾਰੇ ਆਪਣੀ ਸਿਹਤ ਪੱਖੋਂ, ਬਾਕੀ ਜੋ ਕਿਸੇ ਦਾ ਇਲਾਜ ਆਪਾਂ ਤੋਂ ਹੋਇਆ ਕਰੂਗਾ ਸਕਸੈਸਫੁੱਲ, ਉਹ ਵੀ ਆਪਾਂ ਇਸ YouTube ਦੇ ਉੱਤੇ ਵੀਡੀਓ ਪਾਇਆ ਕਰਨੀ ਹੈ, ਤਾਂ ਕਿ ਆਪਾਂ ਵੱਧ ਤੋਂ ਵੱਧ ਸੇਵਾ ਦੇ ਵਿੱਚ ਆਪਣਾ ਯੋਗਦਾਨ ਦੇ ਸਕੀਏ। ਸੋ ਇੰਨੀ ਆਪਣੀ ਬੇਨਤੀ ਪ੍ਰਵਾਨ ਕਰਿਓ ਜੀ, ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਸ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਤੁਹਾਡਾ ਇਲਾਜ ਜਿਹੜਾ ਅਸੀਂ ਆਪਾਂ ਤਨ ਮਨ ਨਾਲ ਕਰੀਏ ਅਤੇ ਸਹੀ ਇਲਾਜ ਹੋਵੇ। ਨੰਬਰ ਦੋ 'ਤੇ ਨਸ਼ੇ ਤੋਂ ਆਪਾਂ ਬਿਲਕੁਲ ਅਵੋਇਡ ਕਰਦੇ ਨਸ਼ੇ ਨੂੰ। ਨਸ਼ੇ ਦਾ ਆਪਣੇ ਕੋਲ ਕੋਈ ਕੰਮ ਨਹੀਂ ਹੈਗਾ। ਸਾਰੀਆਂ ਦਵਾਈਆਂ ਆਪਣੀਆਂ ਨੈਚੁਰਲ ਨੇ। ਜੋ ਅੰਗਰੇਜ਼ੀ ਮੈਡੀਸਨਸ ਨੇ, ਉਹ ਵੀ ਆਪਣੇ ਕੋਲੇ ਸਾਰੀਆਂ ਦਵਾਈਆਂ ਵਿਦਆਊਟ ਸਾਈਡ ਇਫੈਕਟ ਨੇ। ਸੋ ਇੰਨੀ ਆਪਣੀ ਬੇਨਤੀ ਹੈ, ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ। ਚੌਵੀ ਘੰਟੇ ਆਪਣਾ ਓਪਨ ਕਲੀਨਿਕ ਹੈ। ਸੋ ਇੰਨੀ ਮੇਰੀ ਬੇਨਤੀ ਜ਼ਰੂਰ ਮਨਜ਼ੂਰ ਕਰਿਓ। ਧੰਨਵਾਦ ਜੀ।